ਮੈਂ ਹਮੇਸ਼ਾ ਬੇਨਤੀ ਕਰਦਾ ਬੱਚਿਆਂ ਨੂੰ, ਦਿਓ ਚੀਜ਼ਾਂ ਲੈ ਕੇ, ਵਧੀਆ ਤੋਂ ਵਧੀਆ ਲੈ ਕੇ ਦਿਓ। ਇਹ ਨਾ ਆਖੋ ਤੇਰੇ ਨਾਨੇ ਨੇ ਦਿੱਤਾ, ਤੇਰੀ ਨਾਨੀ ਨੇ ਦਿੱਤਾ, ਤੇਰੇ ਦਾਦੇ ਨੇ ਦਿੱਤਾ, ਤੇਰੀ ਦਾਦੀ ਨੇ ਦਿੱਤਾ। ਨਹੀਂ, ਇਹ ਤੈਨੂੰ ਵਾਹਿਗੁਰੂ ਨੇ ਦਿੱਤਾ ਹੈ। ਤੇ ਉਹਦੇ ਅੰਦਰ ਦਿਮਾਗ ਦੇ ਵਿੱਚ ਗੱਲ ਬੈਠ ਜਾਏਗੀ, ਨਹੀਂ, ਦੇਣ ਵਾਲਾ ਉਹ ਵਾਹਿਗੁਰੂ ਹੈ, ਪਰਮੇਸ਼ਰ ਹੈ। ਉਹਨੂੰ ਖਾ ਬਾਈ, ਤੈਨੂੰ ਵਾਹਿਗੁਰੂ ਦੇਣ ਵਾਲਾ ਹੈ। ਅਸੀਂ ਕੌਣ ਹੈ? ਇੱਕ ਵਸੀਲਾ ਹਾਂ। ਤੇ ਜਦੋਂ ਅਸੀਂ ਕਹਿੰਦੇ ਮੈਂ ਕੀਤਾ, ਬੱਚੇ ਕਹਿੰਦੇ ਮੈਂ ਕੀਤਾ, ਬੱਚੇ ਕਹਿੰਦੇ ਤੁਸੀਂ ਕੀ ਕੀਤਾ। ਵੈਸੇ ਹੋਣਾ ਨਹੀਂ ਚਾਹੀਦਾ। ਸਾਰੀ ਉਮਰ ਜਿਹੜੇ ਮਾਂ-ਬਾਪ ਬੱਚਿਆਂ ਨੂੰ ਦੁੱਖ ਸਹੇੜ ਕੇ ਬੱਚਿਆਂ ਨੂੰ ਪਾਲਦੇ ਆ, ਉਹ ਤੁਹਾਡੀ ਇੰਨੇ ਸਾਲਾਂ ਦੀ ਕਮਾਈ ਜਿਹੜੀ ਆ ਦੋ ਸੈਕਿੰਡ ਦੇ ਵਿੱਚ ਖਤਮ ਕਰ ਦਿੰਦੇ ਆ, ਜਦੋਂ ਕਹਿੰਦੇ ਤੁਸੀਂ ਕੀ ਕੀਤਾ। ਹੁੰਦਾ ਨਾ, ਤੁਸੀਂ ਕੀ ਕੀਤਾ ਸਾਡੇ ਵਾਸਤੇ। ਇਹ ਹੋਣਾ ਨਹੀਂ ਚਾਹੀਦਾ। ਉਹ ਹੁੰਦਾ ਕਿਉਂ? ਕਿਉਂਕਿ ਅਸੀਂ ਸਾਰੀ ਜ਼ਿੰਦਗੀ ਮੈਂ ਮੈਂ ਕੀਤਾ, ਉਹ ਵੀ ਮੈਂ ਮੈਂ ਉਹਨਾਂ ਸਿੱਖ ਗਏ, ਉਹਨਾਂ ਨੇ ਵੀ ਮੈਂ ਮੈਂ ਕੀਤਾ। ਤੇ ਗੁਰੂ ਸਾਹਿਬ ਕਹਿੰਦੇ ਨਹੀਂ, ਜੋ ਕੀਤਾ ਉਹ ਸਤਿਗੁਰੂ ਨੇ ਕੀਤਾ। ਉਹਨਾਂ ਦੇ ਅੰਦਰ ਦਿਮਾਗ 'ਚ ਪਾਈ ਹੁੰਦੀ, ਕਿਉਂਕਿ ਉਹਦੀ ਚੀਜ਼ ਆ, ਲੈ ਲਾ ਭਾਈ, ਝਗੜਾ ਹੀ ਨਹੀਂ ਹੋਣਾ, ਭਰਾਵਾਂ ਦਾ ਬਟਵਾਰਾ ਹੋਣਾ, ਲੈ ਲਾ ਵੀ ਤੂੰ ਵੀ ਲੈ ਲਾ, ਤੇ ਇਹ ਤਾਂ ਰੱਬ ਦੀ ਹੈ ਨਾ, ਮੇਰੀ ਥੋੜ੍ਹੇ ਆ। ਜਦੋਂ ਮੈਂ ਮੈਂ ਤੇ ਮੈਂ ਤੇ ਫਿਰ ਕਹਿੰਦੇ ਝਗੜਾ।